ਲਗਾਤਾਰ ਪੈ ਰਹੀ ਕੜਾਕੇ ਦੀ ਠੰਡ ਅਤੇ ਧੁੰਦ ਨੇ ਆਮ ਲੋਕਾਂ ਦਾ ਜੀਣਾ ਦੁਬਾਰ ਕੀਤਾ ਹੋਇਆ ਠੰਡ ਤੋਂ ਬਚਣ ਦੇ ਲਈ ਜਿੱਥੇ ਲੋਕਾਂ ਵੱਲੋਂ ਗਰਮ ਕੱਪੜੇ ਪਾਏ ਜਾ ਰਹੇ ਹਨ ਉੱਥੇ ਹੀ ਅੱਗ ਦਾ ਸਹਾਰਾ ਵੀ ਲਿਆ ਜਾ ਰਿਹਾ ਪਰ ਇਸ ਸਹਾਰਾ ਹੁਣ ਲੋਕਾਂ ਦੀ ਜਾਨ ਦਾ ਦੁਸ਼ਮਣ ਬੰਦਾ ਜਾ ਰਿਹਾ ਹੈ ਗੱਲ ਕਰੀਏ ਪਠਾਨਕੋਟ ਦੀ ਤਾਂ ਪਠਾਨਕੋਟ ਦੇ ਪਿੰਡ ਪੜੋਲੀ ਵਿਖੇ ਇੱਕ ਪਰਿਵਾਰ ਵੱਲੋਂ ਠੰਡ ਤੋਂ ਬਚਣ ਦੇ ਲਈ ਅੰਗਿੱਟੀ ਵਾਲੀ ਹੋਈ ਸੀ ਜਿਸ ਦੀ ਗੈਸ ਚੜਨ ਨਾਲ ਇੱਕ ਹੀ ਪਰਿਵਾਰ ਦੇ ਚਾਰ ਲੋਕ ਬੇਹੋਸ਼ ਹੋ ਗਏ ਜਿਨ੍ਹਾਂ ਨੂੰ ਪਿੰਡ ਦੇ ਲੋਕਾਂ ਵੱਲੋਂ ਸਿਵਲ ਹਸਪਤਾਲ ਵਿਖੇ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ। ਕੋਨ ਕੋਡ ਵਿੱਚ ਦੀ ਐਮਰਜੈਂਸੀ ਵਿੱਚ ਕੋਈ ਕਰੀਬ 2 ਵਜੇ ਸਾਡੇ ਕੋਲ ਚਾਰ ਪੇਸ਼ੈਂਟ ਰਿਪੋਰਟ ਹੋਏ ਹੈਗੇ ਆ ਇਹਨਾਂ ਨੇ ਕਿਤੇ ਰਾਤ ਨੂੰ ਜਦੋਂ ਸੋਏ ਸੁੱਤੇ ਹੈਗੇ ਆ ਇਹਨਾਂ ਨੇ ਕੋਇਲਾ ਵਾਲੀ ਜਿਹੜੀ ਅੰਗੀਠੀ ਹੈਗੀ ਆ ਉਹ ਆਪਣੇ ਕਮਰੇ 'ਚ ਰੱਖ ਲਈ ਤੇ ਕਮਰੇ ਦਾ ਦਰਵਾਜ਼ਾ ਬੰਦ ਕਰ ਦਿੱਤਾ ਜਿਸ ਦੇ ਨਾਲ ਕਾਰਬਨ ਮੋਨੋਆਕਸਾਈਡ ਪੌਇਜ਼ਨਿੰਗ ਜਿਹੜੀ ਹੈਗੀ ਆ ਉਹ ਹੋ ਜਾਂਦੀ ਹੈਗੀ। ਤੇ ਜਿਹੜੇ ਤਿੰਨੇ ਪੇਸ਼ੈਂਟ ਹੈ ਚਾਰੇ ਪੇਸ਼ੈਂਟ ਹੈਗੇ ਇਸ ਵੇਲੇ ਕਾਰਬਨ ਮੋਨੋਆਕਸਾਈਡ ਪੋਇਜ਼ਨਿੰਗ ਨਾਲ ਸਾਡੇ ਕੋਲ ਆਏ ਹੈਗੇ ਜਿਹਦੇ ਵਿੱਚੋਂ ਤਿੰਨ ਪੇਸ਼ੈਂਟ ਜਿਹੜੇ ਹੈਗੇ ਬਿਲਕੁਲ ਸਟੇਬਲ ਹੈਗੇ ਤੇ ਇੱਕ ਪੇਸ਼ੈਂਟ ਥੋੜਾ ਸੀਰੀਅਸ ਹੈਗਾ ਇਹਨੂੰ ਅਸੀਂ ਇੱਕ ਪੇਸ਼ੈਂਟ ਨੂੰ ਅਸੀਂ ਰੈਫਰ ਕਰਨ ਲੱਗੇ ਤੇ ਬਾਕੀ ਤਿੰਨ ਪੇਸ਼ੈਂਟ ਜਿਹੜੇ ਹੈਗੇ ਸਟੇਬਲ ਕੰਡੀਸ਼ਨ ਵਿੱਚ ਸਾਡੇ ਕੋਲ ਪਜੀ ਖਾਨਾ ਤੁਹਾਡਾ ਤੇ ਕਿੱਥੋਂ ਆਇਓ ਸਰ ਅਸੀਂ ਪੜੋਲੀ ਤੋਂ ਹੈ ਰੂਹੀ ਦਾਸ ਮੇਰਾ ਨਾਮ ਆਇਆ ਕੀ ਹਸ ਹੋਇਆ ਸਰ ਇਹ ਅਸੀਂ ਤੇ ਬਾਰੀ ਹਿੱਤੇ ਇਹਦੇ ਮੁੰਡੇ ਨੇ ਫੋਨ ਕੀਤਾ ਤੁਹਾਨੂੰਸਾ ਲਾਉ ਉਹ ਕਹਿੰਦਾ ਵੀ ਫੋਨ ਨਹੀਂ ਚੁੱਕੇ ਤੇ ਘਰ ਦੇ ਤੇ ਮੇਰਾ ਭਤੀ ਉਹ ਫਿਰ ਉਹਦੇ ਘਰ ਗਿਆ ਦਿਖਾਉਨੇ ਤੇ ਉਹ ਝੋਸ਼ ਤੇ ਦੇ ਅੰਦਰ ਸਾਰੇ ਕਿੰਦਾ ਵੀ ਝੋਸ਼ ਹੋ ਗਿਆ ਇਹ ਨਹੀਂ ਬਾਕੀ ਅੰਦਰ ਅੱਗ ਉਹ ਗਿੱਟੀ ਭਾਲੀ ਦੀ ਲਾ ਰਾਤ ਤੇ ਕਿੰਨੇ ਲੋਕੀ ਕਰ ਸਕਦੇ ਇਹ ਚਾਰ ਜਣੇ ਇੱਕੋ ਫੈਮਿਲੀ ਹਾਂਜੀ ਇੱਕੋ ਫੈਮਿਲੀ